Raja Warring ਮੁਰਦਾਬਾਦ! ਸਿੱਖਾਂ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ। ਖੂਨੀ ਪੰਜਾਬ, ਖੂਨੀ ਪੰਜਾਬ, ਕਾਤਲ ਪੰਜਾਬ, ਕਾਤਲ ਪੰਜਾਬ, ਕਾਤਲ।
ਇਹਨੇ ਛਿੰਦਵਾੜਾ ਜਾ ਕੇ ਕਮਲਨਾਥ ਨੂੰ ਕਲੀਨ ਚਿੱਟ ਦਿੱਤੀ ਸੀ Raja Warring ਨੇ, ਜਿਹੜਾ ਸਿੱਖਾਂ ਦਾ ਕਾਤਲ ਸੀ।
ਸਿੱਖਾਂ ਦਾ ਗੱਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਾਂ ਦਾ ਗੱਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਫਿਰ ਪਰਸੋਂ ਜਿਹੜਾ ਇੱਥੇ ਇਹਦੀ ਘਰਵਾਲੀ ਨੇ ਕਿਹਾ ਇਹ ਇਹ ਗੁਰੂ ਨਾਨਕ ਸਾਹਿਬ ਦਾ ਪੰਜਾ, ਇਹ ਪੰਜਾ ਖੂਨੀ ਪੰਜਾ, ਇਹ ਉਹ ਪੰਜਾ ਜਿਹੜੇ ਪੰਜੇ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਇੱਕ ਕਤਲੇਆਮ ਕੀਤਾ ਦਿੱਲੀ ਦੇ ਵਿੱਚ, ਸਾਰੇ ਹਿੰਦੁਸਤਾਨ ਵਿੱਚ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਕੀਤਾ। ਇਹ ਉਹ ਖੂਨੀ ਪੰਜਾ ਜਿਹਨੇ ਹਰਮੰਦਰ ਸਾਹਿਬ ਸਾਡੇ ਢਹਿ ਢੇਰੀ ਕੀਤਾ। ਇਹ ਉਹ ਖੂਨੀ ਪੰਜਾ ਜਿਹਨਾਂ ਟੈਂਕਾਂ ਤੋਪਾਂ ਦੇ ਨਾਲ ਸਾਡੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ। ਇਹ ਉਹ ਖੂਨੀ ਪੰਜਾ ਜਿਹਨੇ ਪੰਜਾਬ ਨੂੰ ਤਬਾਹ ਕਰ ਦਿੱਤਾ। ਇਹ ਖੂਨੀ ਪੰਜਾ ਅੱਜ ਪੰਜਾਬ ਤੋਂ ਬਾਹਰ ਦੀਆਂ ਗੱਡੀਆਂ ਲੈ ਕੇ ਇਹ ਕਾਂਗਰਸੀ ਜਿਹੜੇ ਨੇ ਇੱਥੇ ਲੁਧਿਆਣੇ ਆ ਕੇ ਸ਼ਕਤੀ ਪ੍ਰਦਰਸ਼ਨ ਦਿਖਾ ਰਹੇ ਨੇ। ਉਹ ਸ਼ਰਮ ਕਰੋ, ਉਹ ਤੁਸੀਂ ਕਈ ਐਸੇ ਸਿੱਖ ਉਹ ਵਿੱਚ ਅਸੀਂ ਗੋ ਬੈਕ, ਇੱਥੋਂ ਵਾਪਸ ਜਾ, ਆਪਣੇ ਆਪਣੇ ਜ਼ਿਲ੍ਹੇ ਗਿੱਦੜਬਾਹਾ ਜਾ।
ਇਹ ਜਿੱਥੇ ਵੀ ਜਾਏਗਾ, ਇਹ ਜਿਹੜੇ ਹਲਕੇ ਵਿੱਚ ਵੀ ਜਾਏਗਾ, ਅਸੀਂ ਇਹਦਾ ਵਿਰੋਧ ਕਰਾਂਗੇ। ਇਹਨੂੰ ਇਹ ਨਹੀਂ ਪਤਾ ਹੈਗਾ, ਇਹਦੀ ਜਨਾਨੀ ਨੇ ਇੱਕ ਬਿਆਨ ਦਿੱਤਾ, ਇਹ ਕਹਿੰਦੀ ਹੈ ਗੁਰੂ ਨਾਨਕ ਦਾ ਪੰਜਾ। ਮੈਂ ਉਹਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਅਗਰ ਤੇਰੇ ਵਿੱਚ ਇਨਸਾਨੀਅਤ ਜਰਾ ਜਿਹੀ ਵੀ ਹੈਗੀ ਆ, ਤੂੰ ਉਸ ਵੇਲੇ ਨੂੰ ਯਾਦ ਕਰ ਜਦੋਂ ਅਕਾਲ ਤਖਤ ਸਾਹਿਬ ਤੇ ਤੋਪਾਂ ਤੇ ਟੈਂਕਾਂ ਦੇ ਨਾਲ ਹਮਲੇ ਹੋਏ, ਉੱਥੇ ਹਜ਼ਾਰਾਂ ਨਿਰਦੋਸ਼ ਸਿੰਘਾਂ, ਸਿੰਘਣੀਆਂ, ਭੁਜੰਗੀਆਂ ਦਾ ਕਤਲੇਆਮ ਕੀਤਾ। ਫਿਰ ਤੁਸੀਂ ਦਿੱਲੀ ਤੇ ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਲੋਕਾਂ ਨੂੰ ਤੁਸੀਂ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਕੀਤਾ, ਲੋਕਾਂ ਨੂੰ ਘਰੋਂ ਬੇਘਰ ਕੀਤਾ, ਲੋਕਾਂ ਦੀਆਂ ਧੀਆਂ ਭੈਣਾਂ ਦੀਆਂ। ਆਈ Raja Warring, ਜੇ ਤੇਰੀ ਮਰੀ ਹੋਈ ਹੁੰਦੀ ਤੂੰ ਇੱਥੇ ਨਾ ਖੜਦਾ, ਤੇਰੀ ਭੈਣ ਕੋਈ ਵਿਧਵਾ ਹੋਈ ਹੁੰਦੀ ਤੂੰ ਇੱਥੇ ਨਾ ਖੜਦਾ, ਤੇਰੇ ਬੱਚੇ ਯਤੀਮ ਹੋਏ ਹੁੰਦੇ, ਤੁਸੀਂ ਇਹ ਗੱਲ ਨਾ ਕਰਦੇ। ਅਸੀਂ ਇਹਨਾਂ ਕਾਤਲ ਕਾਂਗਰਸੀਆਂ ਦਾ ਵਿਰੋਧ ਕਰਾਂਗੇ, ਜਦੋਂ ਤੱਕ ਜਿੰਦੇ ਆ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। ਅਸੀਂ Raja Warring ਦੀ ਜ਼ਮਾਨਤ ਜ਼ਬਤ ਕਰਵਾਵਾਂਗੇ, ਘਰ ਘਰ ਜਾਵਾਂਗੇ, ਹਰ ਇੱਕ ਇਲਾਕੇ ਦੇ ਵਿੱਚ ਜਾਵਾਂਗੇ, ਇਹਨਾਂ ਦਾ ਵਿਰੋਧ ਕਰਾਂਗੇ। ਇਹਨਾਂ ਕਾਤਲਾਂ ਦੀ ਜੋ ਸੱਚਾਈ ਹੈਗੀ ਆ ਦੁਨੀਆ ਦੇ ਸਾਹਮਣੇ ਲਿਆਵਾਂਗੇ ਤੇ ਲੋਕਾਂ ਨੂੰ ਅਪੀਲ ਕਰਾਂਗੇ ਹੱਥ ਜੋੜ ਕੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਕਿ ਇਹਨਾਂ ਕਾਤਲਾਂ ਤੋਂ ਬਚੋ। ਇਹਨਾਂ ਕਾਤਲਾਂ ਨੇ ਜੋ ਸਾਡੇ ਨਾਲ ਕੀਤਾ, ਰੱਬ ਨਾ ਕਰੇ ਕੱਲ ਕਿਸੇ ਦੁਸ਼ਮਣ ਦੇ ਨਾਲ ਵੀ ਹੋਵੇ, ਤਿੰਨ ਦਿਨ ਤੇ ਤਿੰਨ ਰਾਤਾਂ ਲਗਾਤਾਰ ਇਹਨਾਂ ਨੇ ਕਤਲੇਆਮ ਕੀਤੇ, ਘਰ ਜਲਾਏ, ਲੋਕਾਂ ਦੀਆਂ ਪ੍ਰਾਪਰਟੀਆਂ ਲੁੱਟੀਆਂ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ। ਅੱਜ ਕਿਹੜਾ ਮੂੰਹ ਲੈ ਕੇ ਇੱਥੇ ਆਂਦੇ ਆ? ਹਿੰਦਵਾੜੇ ਦੇ ਵਿੱਚ ਉੱਥੇ ਜਾ ਕੇ ਇਹਨੇ ਬਿਆਨ ਦਿੱਤਾ Raja Warring ਨੇ, ਲਾਹਨਤ ਹੈ ਇਹਨੂੰ, ਆਪਣੇ ਆਪ ਨੂੰ ਸਿੱਖ ਕਹਾਉਣ ਤੇ ਲਾਹਨਤ ਹੈ ਇਹਨੂੰ। ਉੱਥੇ ਇਹਨੇ ਬਿਆਨ ਦਿੱਤਾ ਕਿ ਜਿਹੜਾ ਕਮਲਨਾਥ ਹੈਗਾ ਇਹ ਬੇਗੁਨਾਹ ਹੈਗਾ, ਇਹਨੇ ਉਹਨੂੰ ਕਲੀਨ ਚਿੱਟ ਦਿੱਤੀ। ਮੈਂ ਇਹਨੂੰ ਇਹ ਕਹਿਣਾ ਚਾਹੁੰਦੀ ਹਾਂ, ਰਕਾਬਗੰਜ ਸਾਹਿਬ ਦੇ ਵਿੱਚ ਜੋ ਕੁਝ ਹੋਇਆ ਉਹ ਪੱਤਰਕਾਰਾਂ ਨੇ ਆਪਣੀ ਹਕੀਕਤ ਲਿਖੀ, ਉਹਨਾਂ ਨੇ ਸਾਰਾ ਕੁਝ ਦੱਸਿਆ। ਪਰ Raja Warring, ਤੇਰੀ ਕੋਈ ਧੀ ਵਿਧਵਾ ਨਹੀਂ ਹੋਈ, ਤੇਰੀ ਭੈਣ ਵਿਧਵਾ ਨਹੀਂ ਹੋਈ, ਤੇਰੀ ਮਾਂ ਨਹੀਂ ਕੋਈ ਵਿਧਵਾ ਹੋਈ, ਤੈਨੂੰ ਤਾਂ ਅਹਿਸਾਸ ਨਹੀਂ ਆ। ਸਾਨੂੰ ਪੁੱਛ ਸਾਡੇ ਜਿਹੜੇ ਵਿਛੜੇ ਦੇ ਆ ਕਿ ਵਿਛੜਿਆਂ ਦਾ ਦੁੱਖ ਕੀ ਹੁੰਦਾ।
ਦੇਖੋ ਜੀ, ਇਹ ਇਕੱਲਾ ਲੁਧਿਆਣੇ ਵਿੱਚ ਨਹੀਂ, ਇਹ ਪੂਰੇ ਪੰਜਾਬ ਵਿੱਚ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ। ਅੱਜ Raja Warring ਇੱਕ ਦਸਤਾਰ ਸਜਾ ਕੇ ਅੱਜ ਪੰਜਾਬੀਆਂ ਕੋਲੋਂ ਵੋਟਾਂ ਲੈਣਾ ਚਾਹੁੰਦਾ ਹੈ। ਤੁਸੀਂ ਪਹਿਲੇ ਦੇਖਿਆ ਹੋਣਾ, ਉਦੋਂ ਪੱਗ ਨਹੀਂ ਬੰਨ੍ਹਦਾ ਸੀਗਾ, ਦਸਤਾਰ ਜਿਹਨੂੰ ਕਹਿੰਦੇ ਆ। ਇਹ ਹੁਣ ਦਸਤਾਰ ਸਜਾ ਕੇ ਆਪਣੇ ਸਾਡੇ ਪੰਜਾਬੀਆਂ ਦੀ ਵੋਟਾਂ ਲੈਣਾ ਚਾਹੁੰਦਾ। ਮੈਂ ਹਰ ਇੱਕ ਪੰਜਾਬ ਨੂੰ ਵਾਸੀਆਂ ਨੂੰ ਕਹਾਂਗਾ, ਇਹਨੂੰ ਵੋਟ ਨਾ ਪਾਇਓ, ਇਹ ਖੂਨੀ ਪੰਜਾ ਹੈ। ਚੁਰਾਸੀ ਵਿੱਚ ਹਜ਼ਾਰਾਂ ਦਸ ਹਜ਼ਾਰ ਸਿੱਖ ਕਤਲੇਆਮ ਹੋਏ। ਉਸ ਟਾਈਮ ਮੈਂ ਅੱਠ ਸਾਲ ਦਾ ਸੀ ਜਦੋਂ ਮੈਂ ਆਪਣੀ ਅੱਖੀਂ ਵੇਖਿਆ, ਕੁਛ ਕੁਛ ਮੈਨੂੰ ਸੀਨ ਯਾਦ ਨੇ। ਪਰ ਇਹ ਇਹ ਖੂਨੀ ਪੰਜਾ ਕਹਿ ਕੇ ਗੁਰੂ ਨਾਨਕ ਸਾਹਿਬ ਜੀ ਦਾ ਪੰਜਾ ਕਹਿੰਦੇ ਨੇ, ਇਹ ਇਹ ਖੂਨੀ ਪੰਜਾ ਹੈ ਔਰ ਖੂਨੀ ਪੰਜਾ ਰਹੇਗਾ। ਔਰ ਇਲੈਕਸ਼ਨ ਵੀ ਦੇਖ ਲਓ, ਦੋ ਇੱਕ ਦੋ ਜਾਂ ਇੱਕ ਜੂਨ ਨੂੰ ਇਲੈਕਸ਼ਨ ਹੋਣੇ, ਜਦ ਕਿ ਉਸ ਟਾਈਮ ਦਰਬਾਰ ਸਾਹਿਬ ਵਿੱਚ ਅਟੈਕ ਹੋਇਆ ਸੀਗਾ। ਇੱਕ ਤਰੀਕ ਤੋਂ ਲੈ ਛੇ ਤਰੀਕ ਤੱਕ ਇੱਕ ਅੰਮ੍ਰਿਤ ਸਾਹਿਬ ਗੁਰਦੁਆਰਾ ਔਰ ਛੱਤੀ ਗੁਰਦੁਆਰੇ ਇਹਨਾਂ ਨੇ ਹੋਰ ਘਿਰਾਓ ਕੀਤੇ ਸੀ।
ਚੱਲ ਯਾਰ, ਚੱਲ ਚੱਲ। ਸੋ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਆਰਤੀ ਚੌਂਕ ਦੀਆਂ। ਇੱਕ ਪਾਸੇ ਦੰਗਾ ਪੀੜਤਾਂ ਦੇ ਵੱਲੋਂ ਹੱਥ ਦੇ ਵਿੱਚ ਕਾਲੇ ਜਿਹੜੇ ਝੰਡੇ ਨੇ ਉਹ ਫੜੇ ਹੋਏ ਨੇ, ਵਿਰੋਧ ਕੀਤਾ ਜਾ ਰਿਹਾ ਕਾਂਗਰਸ ਪਾਰਟੀ ਦਾ। ਦੂਸਰੇ ਪਾਸੇ ਕਾਂਗਰਸ ਪਾਰਟੀ ਆ ਚੁੱਕੀ ਹੈ। ਤੁਸੀਂ ਤਸਵੀਰਾਂ ਲਗਾਤਾਰ, ਜਿਹੜਾ ਕਾਫਲਾ, ਇੱਕ ਪਾਸੇ ਕਾਫਲਾ ਤੁਸੀਂ ਦੇਖ ਸਕਦੇ ਹੋ Raja Warring ਦਾ ਜਿਹੜਾ ਇੱਥੇ ਰੋਡ ਸ਼ੋਅ ਨਿਕਲਦਾ ਪਿਆ, ਗੱਡੀ ਦੇ ਵਿੱਚ ਈਸ਼ਵਰਜੋਤ ਚੀਮਾ ਤੇ ਭਾਰਤ ਭੂਸ਼ਣ ਆਸ਼ੂ ਹੋਣੀ ਬੈਠੇ ਹੋਏ ਨੇ। ਜਿਹੜਾ ਵਿਰੋਧ ਕੀਤਾ ਜਾ ਰਿਹਾ, ਧੱਕਾ ਮੁੱਕੀ ਹੋ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਕਾਫੀ ਵਿਰੋਧ Raja Warring ਦੇ ਖਿਲਾਫ ਉਸ ਦੇ ਸਾਹਮਣੇ ਕੀਤਾ ਜਾ ਰਿਹਾ। ਪੰਜਾਬ ਪੁਲਿਸ ਮੌਕੇ ਤੇ ਪਹੁੰਚ ਗਈ, ਧੱਕੇ ਮਾਰਦੇ ਗਏ, ਜਿਹੜੀ ਬੀਬੀ ਹੈ ਗਿਰ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਾਫੀ ਜਿਹੜੀ ਧੱਕਾ ਮੁੱਕੀ ਮੌਕੇ ਤੇ ਹੋ ਗਈ, ਮਾਹੌਲ ਜਿਹੜਾ ਕਾਫੀ ਗਰਮ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇਖ ਸਕਦੇ ਹੋ, ਇਹ ਜਿਹੜੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ ਤੁਹਾਡੇ ਨਾਲ। ਜਿਹੜੇ Raja Warring ਨੇ ਇੱਥੋਂ ਲੰਘ ਚੁੱਕੇ ਨੇ, ਕਾਫੀ ਜਿਹੜੀ ਧੱਕਾ ਮੁੱਕੀ ਵੀ ਇੱਥੇ ਹੋਈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਜਿਹੜੀ ਪੰਜਾਬ ਪੁਲਿਸ ਹੈ ਮੌਕੇ ਤੇ ਮੌਜੂਦ ਹੈ, ਤੁਸੀਂ ਦੇਖ ਸਕਦੇ ਹੋ ਪੰਜਾਬ ਪੁਲਿਸ ਦੇ ਮੁਲਾਜ਼ਮ ਮੌਕੇ ਤੇ ਪਹੁੰਚ ਚੁੱਕੇ ਨੇ, ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੀਆਂ ਕਾਲੀਆਂ ਝੰਡੀਆਂ Raja Warring ਦੇ ਜਿਹੜਾ ਰੋਡ ਸ਼ੋਅ ਲੰਘ ਰਿਹਾ ਹੈ, ਦੰਗਾ ਪੀੜਤਾਂ ਦੇ ਵੱਲੋਂ ਕਾਲੀਆਂ ਝੰਡੀਆਂ ਦਿਖਾਈਆਂ ਜਾ ਰਹੀਆਂ, ਕੜਾ ਜਿਹੜਾ ਵਿਰੋਧ ਕੀਤਾ ਜਾ ਰਿਹਾ, ਜਿਹੜੇ ਵੱਡੇ ਇਲਜ਼ਾਮ ਨੇ ਉਹ ਲਗਾਏ ਗਏ ਨੇ।
ਭਾਵੇਂ ਜਿਹੜਾ ਤਖਤੀਆਂ ਹੱਥ ਦੇ ਵਿੱਚ ਫੜੀਆਂ, ਸਿੱਖਾਂ ਨੂੰ ਨਫ਼ਰਤ ਕਰਨ ਵਾਲੇ Raja Warring ਦੀ ਲੁਧਿਆਣੇ ਵਿੱਚ ਨੋ ਐਂਟਰੀ। ਇਹ ਤਖਤੀਆਂ ਜਿਹੜੀਆਂ ਤਿਆਰ ਹੈ ਉਹ ਕੀਤੀਆਂ ਗਈਆਂ ਦੰਗਾ ਪੀੜਤਾਂ ਦੇ ਵੱਲੋਂ। ਇੱਕ ਪਾਸੇ ਜਿਹੜੇ ਕਾਂਗਰਸ ਦੇ ਝੰਡੇ ਹੈ ਵਰਕਰਾਂ ਦੇ ਵੱਲੋਂ ਲਹਿਰਾਏ ਜਾ ਰਹੇ ਨੇ, ਦੂਜੇ ਪਾਸੇ ਜਿਹੜੇ ਕਾਲੀਆਂ ਝੰਡੀਆਂ ਲਹਿਰਾਈਆਂ ਜਾ ਰਹੀਆਂ ਦੰਗਾ ਪੀੜਤਾਂ ਦੇ ਵੱਲੋਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਤੁਹਾਡਾ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ। ਪ੍ਰਧਾਨ ਜੀ, ਕੀ ਕਹਿਣਾ?
ਪੰਜਾ ਕਰ
ਪ੍ਰਧਾਨ ਜੀ, ਪ੍ਰਧਾਨ ਜੀ ਅੱਗੇ ਕੀ ਕਹਿਣਾ ਚਾਹੋਗੇ?
ਖੂਨੀ ਪੰਜਾ।
ਕਮਲਨਾਥ ਨੂੰ ਕਲੀਨ ਚਿੱਟ ਦਿੱਤੀ ਇਹਨੇ, ਘਰੇ ਆਪਣਾ Raja Warring ਨੇ ਛਿੰਦਵਾੜੇ ਜਾ ਕੇ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਕਾਂਗਰਸੀਆਂ ਨੇ ਕਰਾਇਆ, ਕਲੀਨ ਚਿੱਟ ਦਿੱਤੀ ਇਹਨੂੰ। ਕਮਲਨਾਥ ਨੂੰ ਦਿੱਲੀ ਜਾ ਕੇ ਨੇ ਉਸ ਬੰਦੇ ਨੇ ਦਿੱਤੀ ਹੈ। ਅੱਜ ਇਹਦੀ ਘਰਵਾਲੀ ਨੇ ਪਰਸੋਂ ਕਿਹਾ ਇਹ ਗੁਰੂ ਨਾਨਕ ਦਾ ਪੰਜਾ, ਇਹ ਖੂਨੀ ਪੰਜਾ, ਇਹ ਖੂਨੀ ਪੰਜਾ। ਦਰਬਾਰ ਸਾਹਿਬ ਤੇ ਅਟੈਕ ਹੋਇਆ, ਸਾਡੇ ਟੈਂਕਾਂ ਤੋਪਾਂ ਨਾਲ ਹਮਲੇ ਕੀਤੇ ਗਏ ਦਰਬਾਰ ਸਾਹਿਬ ਦਿੱਲੀ ਦੇ ਵਿੱਚ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਕਰਵਾਉਣ ਵਾਲਾ ਇਹ ਕਾਂਗਰਸੀ ਗੁੰਡੇ ਨੇ। ਅੱਜ ਬਾਹਰੋਂ ਬੰਦੇ ਲਿਆ ਕੇ ਇੱਥੇ ਇੱਥੇ ਮੁਜ਼ਾਹਰਾ ਸ਼ਕਤੀ ਪ੍ਰਦਰਸ਼ਨ ਕਰ ਰਿਹਾ।
ਇਹਨਾਂ ਦੀ ਪਤਨੀ ਵੱਲੋਂ ਮਾਫੀ ਮੰਗੀ ਹੈ ਕਿ ਉਹ
ਕੋਈ ਮਾਫੀ ਨਹੀਂ, ਮਾਫੀ ਕਿਹੜੀ ਕਬੂਲ ਹੈ?
ਉਹ ਮਾਫੀ ਨਹੀਂ, ਪਹਿਲੇ ਪਹਿਲੇ ਗੱਲ
ਪਹਿਲਾਂ ਬਿਆਨ ਦਿੱਤੇ ਨੇ, ਫਿਰ ਇਹਨੇ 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 ਪਹਿਲਾਂ ਹੱਥ ਦਿੱਤਾ।
ਤਸਵੀਰਾਂ ਦੂਸਰੇ ਪਾਸੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਜਿਹੜਾ ਕਾਫੀ ਜਿਹੜਾ ਮਾਹੌਲ ਹੈ ਗਰਮਾਂਦਾ ਹੋਇਆ ਨਜ਼ਰ ਆ ਰਿਹਾ। ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਜਿਹੜੀ ਰੋਕਣ ਦੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਲਗਾਤਾਰ ਸਾਂਝੀਆਂ ਤੁਹਾਡੇ ਨਾਲ ਕੀਤੀਆਂ ਜਾ ਰਹੀਆਂ, ਤੁਸੀਂ ਦੇਖ ਸਕਦੇ ਹੋ। ਬੀਬੀ ਜੀ, ਕੀ ਕਹਿਣਾ ਚਾਹੋਗੇ?
ਪੁਲਿਸ ਕਾਤਲਾਂ ਦੇ ਨਾਲ ਮਿਲੀ ਹੋਈ ਆ, ਇਹ ਪੁਲਿਸ ਕਾਤਲਾਂ ਦੇ ਨਾਲ ਮਿਲੀ ਦੀ ਆ।
ਬੀਬੀ ਜੀ, ਧੱਕਾ ਮੁੱਕੀ ਵੀ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹਨੇ ਮੇਰਾ ਗਲਾ ਦਬਾਈ ਰੱਖਿਆ। ਮੁਰਦਾਬਾਦ, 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 ਮੁਰਦਾਬਾਦ।
ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਵਿਰੋਧ ਕਰ ਰਹੇ ਸੀਗੇ ਤੇ
ਬਿਲਕੁਲ ਪੁਲਿਸ ਉਹਨਾਂ ਦੇ ਨਾਲ ਮਿਲੀ ਹੋਈ ਆ। ਚੁਰਾਸੀ ਦੇ ਵਿੱਚ ਵੀ ਪੁਲਿਸ ਨਾਲ ਮਿਲੀ ਸੀ ਔਰ ਅੱਜ ਵੀ ਪੁਲਿਸ ਨਾਲ ਮਿਲੀ ਆ। ਆ ਖੜੇ ਆ ਸਾਹਿਬ, ਇਹਨਾਂ ਦਾ ਗ- ਹੱਥ ਮੇਰੀ ਗਰਦਨ ਤੇ ਰਿਹਾ ਘੱਟੋ ਘੱਟ ਵੀ ਦਸ ਮਿੰਟ ਇਹਨਾਂ ਦਾ। ਤੂੰ ਗੱਡੀ ਵਿੱਚ ਪਾ ਲਾ ਸਾਨੂੰ।
ਤੁਹਾਡੇ ਤੇ ਇਲਜ਼ਾਮ ਲੱਗੇ ਨੇ ਜੀ, ਇਲਜ਼ਾਮ ਲੱਗੇ ਨੇ, ਗਲਾ ਫੜਿਆ ਗਿਆ ਤੁਹਾਡੇ ਗਲਾ ਫੜਨ ਦਾ ਇਲਜ਼ਾਮ ਲਾਇਆ ਗਿਆ।
ਮੁੱਖ ਅਫਸਰ ਸਾਹਿਬ
ਸਰ, ਕੀ ਕਹਿਣਾ ਚਾਹੋਗੇ? ਹਰਭਜਨ ਸਿੰਘ ਜੀ ਨੇ, ਹਰਭਜਨ ਸਿੰਘ ਜੀ, ਕੀ ਕਹਿਣਾ ਚਾਹੋਗੇ? ਇਲਜ਼ਾਮ ਲੱਗੇ ਨੇ, ਗਲਾ ਫੜਿਆ
ਨੂੰ ਰੋਕ ਰਹੇ ਆ, ਹਾਈਵੇ ਜਾਮ ਕੀਤਾ ਇਹਨਾਂ ਨੇ।
ਬੀਬੀ ਦਾ ਬੀਬੀ ਦਾ ਗਲਾ ਫੜਿਆ ਤੁਸੀਂ,
ਤੁਸੀਂ ਕਹਿ ਰਹੇ ਪਰਚਾ ਦੇਣਾ ਇਹਨਾਂ ਦੇ।
ਬੀਬੀ ਜੀ ਦਾ ਗਲਾ ਫੜਿਆ ਤੁਸੀਂ, ਨਹੀਂ, ਇਲਜ਼ਾਮ ਲੱਗੇ ਨੇ ਹਰਭਜਨ ਜੀ, ਇਲਜ਼ਾਮ ਲੱਗੇ ਨੇ ਬੀਬੀ ਜੀ ਦਾ ਜਿਹੜਾ ਤੁਸੀਂ ਗਲਾ ਫੜਿਆ, ਕੀ ਕਹਿਣਾ ਚਾਹੋਗੇ?
ਉਹ ਸਾਈਡ ਤੇ ਹੋਵੋ ਯਾਰ।
ਜਿਹੜਾ ਇੱਕ ਪਾਸੇ Raja Warring ਦਾ ਕਾਫਲਾ ਨਜ਼ਰ ਲੰਘ ਰਿਹਾ ਤੇ ਦੂਸਰੇ ਪਾਸੇ ਜਿਹੜਾ ਵਿਰੋਧ ਹੈ ਉਹ ਕੀਤਾ ਜਾ ਰਿਹਾ। ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬੀਬੀ ਜੀ ਵੱਲੋਂ ਜਿਹੜਾ ਇਲਜ਼ਾਮ ਲਗਾਇਆ ਗਿਆ, ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਉਸ ਦੇ ਉਹਨਾਂ ਦੇ ਜਿਹੜੇ ਗਲੇ ਨੂੰ ਹੱਥ ਪਾਇਆ, ਗਲਾ ਫੜਿਆ ਗਿਆ। ਬਾਕੀ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ।
ਅਸੀਂ ਨਿਖੇਧੀ ਕਰਦੇ ਹਾਂ ਪੁਲਿਸ ਨੂੰ, ਇਹ ਕਾਂਗਰਸ ਨੂੰ ਸਾਥ ਨਹੀਂ ਦੇਣਾ ਚਾਹੀਦਾ, ਮਦਦ ਨਹੀਂ ਕਰਨੀ ਚਾਹੀਦੀ। ਇਹ ਸਾਇਲੈਂਟ ਹੋ ਜਾ। ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ, ਅਸੀਂ ਰੋਸ ਮੁਜ਼ਾਹਰਾ ਕਰ ਰਹੇ ਹਾਂ। ਇਹ ਗੁੰਡਾਗਰਦੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ ਪੁਲਿਸ ਦੀ।
ਨਹੀਂ, ਫਿਰ ਕੋਈ ਕਾਰਵਾਈ ਵੀ ਕਰਾਈ ਜਾਏਗੀ ਅੱਗੋਂ ਜਿਵੇਂ ਗਲਾ ਫੜਿਆ ਬੀਬੀ ਦਾ?
ਬਿਲਕੁਲ ਬਿਲਕੁਲ ਐਪਲੀਕੇਸ਼ਨ ਦਿਆਂਗੇ ਅਸੀਂ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਇਹ ਅੱਜ ਜਿਹੜੀ ਪੁਲਿਸ ਹੈਗੀ ਆ, ਇਹ ਬਿਲਕੁਲ ਕਾਂਗਰਸ ਦੇ ਨਾਲ ਮਿਲੀ ਹੋਈ ਆ। ਦਸ ਮਿੰਟ ਇਹਨਾਂ ਨੇ ਮੇਰੇ ਗੱਲੇ ਤੇ ਹੱਥ ਰੱਖੀ ਰੱਖਿਆ, ਸਾਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ। ਇਹ ਉਹ ਕਾਤਲ ਆ ਰਿਹਾ ਵਾ ਜਿਨ੍ਹਾਂ ਕਾਤਲਾਂ ਨੇ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਕੀਤਾ, ਦਰਬਾਰ ਸਾਹਿਬ ਢਹਿ ਢੇਰੀ ਕੀਤਾ। ਕੀ ਅਸੀਂ ਆਪਣਾ ਰੋਸ ਵੀ ਨਹੀਂ ਜਤਾ ਸਕਦੇ? ਅਸੀਂ ਆਪਣਾ ਰੋਸ ਤੇ ਜਤਾ ਹੀ ਸਕਦੇ ਹੈਗੇ ਆ, ਸੋ ਸਾਨੂੰ ਸਾਡਾ ਰੋਸ ਵੀ ਨਹੀਂ ਜਤਾਇਆ ਦਿੱਤਾ ਜਾ ਰਿਹਾ।
ਤੇ ਨਹੀਂ ਹੁਣ
ਪੁਲਿਸ ਸਾਨੂੰ ਧੱਕੇ ਮਾਰ ਰਹੀ ਆ, ਪੁਲਿਸ ਇਹਨਾਂ ਦੇ ਨਾਲ ਮਿਲੀ ਹੋਈ ਆ। ਚੁਰਾਸੀ ਬਿਲਕੁਲ ਆ ਮੇਰੇ
ਨਹੀਂ, ਜਿਹੜਾ ਗਲਾ ਫੜਿਆ ਗਿਆ, ਤੁਸੀਂ ਕਹਿ ਰਹੇ ਧੱਕਾ ਮੁੱਕੀ ਹੋਈ, ਗਲਾ ਵੀ ਫੜਿਆ ਤੇ ਨਹੀਂ ਇਹ ਕੋਈ ਕਾਰ ਕਾਰਵਾਈ ਵੀ ਕੰਮ- ਕਰਨ ਦੀ ਵੀ ਗੱਲ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਗੱਲ ਕਰਦੇ ਨੇ।
ਬੀਬੀ ਜੀ, ਕਾਰਵਾਈ ਕਰਨ ਦੀ ਗੱਲ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਹਾਂਜੀ,
ਤੁਹਾਡੇ ਵੱਲੋਂ?
ਗੁੰਡਾਗਿਰਦੀ
ਬਿਲਕੁਲ। ਆ ਜਿਹੜਾ
ਸੋ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ।
ਕਾਰਵਾਈ ਹੋਣੀ ਚਾਹੀਦੀ ਆ। ਇਹ ਜਿਹੜਾ ਅਫਸਰ ਹੈਗਾ, ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਕਿ ਇਹਨੇ ਕਿਵੇਂ ਗੱਲਾ ਦੱਬਿਆ ਜੀ।